ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhillon poultry Farm. ਜਾਨਵਰ ਆਪਣੇ ਚੈੱਕ ਕਰ ਲਓ ਬਾਈ, ਅੱਜ ਹੋ ਗਏ ਅਠਾਰਾਂ ਦਿਨਾਂ ਦੇ ਤੇ ਅੱਜ ਆਪਾਂ ਚੱਕ ਲਿਆ ਆਪਣੇ ਹਥਿਆਰ ਤੇ ਕਰਤੀ ਆਪਾਂ ਅੱਜ ਫਾਰਮ ਦੀ ਸਫਾਈ। ਮੈਂ ਆਪਾਂ ਹਫ਼ਤੇ ਬਾਅਦ ਕਰ ਦਈਦੀ ਆ, ਹਫ਼ਤੇ ਤੋਂ ਉੱਪਰ ਦਿਨ ਨਹੀਂ ਜਾਣ ਦਈਦੇ। ਹੁਣ ਤੁਸੀਂ ਦੱਸਿਓ ਵੀ ਤੁਸੀਂ ਕਿੰਨੇ ਦਿਨਾਂ ਬਾਅਦ ਕਰਦੇ ਆ ਸਫਾਈ। ਬਾਕੀ ਚੈੱਕ ਕਰੋ ਅੱਗੇ।
ਜਾਨਵਰ ਆਪਣੇ। ਤੇ ਇਹ ਬੇਨਤੀ ਹੈ ਵੀਰ ਇੱਕ, ਤੇ ਇਹ ਜਾਨਵਰ ਸੇਲ ਨਹੀਂ ਹੈਗੇ ਆਪਣੇ, ਇਹ ਆਪਣੇ ਲਈ ਲਿਆਏ ਆ। ਤੇ ਬਹੁਤੇ ਵੀਰਾਂ ਦੇ ਮੈਸੇਜ ਆਉਂਦੇ ਬਾਈ ਦਸ ਦੇ ਦੇ, ਵੀਹ ਦੇ ਦੇ, ਇਹ ਸੇਲ ਨਹੀਂ ਹੈਗੇ। ਤੇ ਬਾਕੀ ਅੱਜ ਦਾ ਮੌਸਮ ਠੀਕ ਹੈ ਉੱਦਾਂ, ਪਰ ਮੌਸਮ ਗਰਮੀ ਸ਼ੁਰੂ ਹੋ ਗਈ ਹੈ ਜਾਨਵਰਾਂ ਨੂੰ, ਤੇ ਸਾਰੇ ਆਪਣੇ ਜਾਨਵਰਾਂ ਦਾ ਧਿਆਨ ਜ਼ਰੂਰ ਰੱਖੋ। ਸਾਰੇ ਜਾਨਵਰ ਐਕਟਿਵ ਆ, ਠੀਕ ਠਾਕ ਆ। ਤੇ ਹੁਣ ਜਿਹੜੇ ਬੰਦਿਆਂ ਨੇ ਵੀ ਆਪਣੇ ਕੀਤਾ ਹੋਇਆ ਕੰਮ, ਸੁੱਕ ਵਿਛਾਈ ਹੋਈ ਸੀਗੀ, ਉਹ ਵੀਰਾਂ ਨੂੰ ਇਹ ਆ ਕਿ ਜਦੋਂ ਵੀ ਹੁਣ ਆਪਣੇ ਸਫਾਈ ਕਰਨੀ ਆ, ਗਰਮੀ ਹੋ ਗਈ ਆ, ਹੁਣ ਸੁੱਕ ਚੱਕ ਦਿਓ, ਠੀਕ ਆ। ਤੇ ਥੱਲੇ ਰੇਤਾ ਵਗੈਰਾ ਜ਼ਰੂਰ ਵਿਛਾ ਦਿਓ, ਮਿੱਟੀ ਵਗੈਰਾ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਤਾਂ ਥੋੜ੍ਹੀ ਵਿਛਾ ਦਿਓ, ਠੀਕ ਹੈ। ਥੋੜ੍ਹੀ ਜਿਹੀ ਉਹਦੀ ਰੇਤਾ ਦੀ ਅੰਦਰਲੇ ਪਾਸੇ ਇੱਦਾਂ ਢੇਰੀਆਂ ਲਾ ਦਿਓ ਜਿੱਥੇ ਇਹ ਖੇਡ ਖੂਡ ਸਕਣ। ਤੇ ਬਾਕੀ ਜਾਨਵਰ ਆਪਣੇ ਛੋਟੇ ਛੋਟੇ ਉਹ ਬੈਠੇ ਆ, ਵੱਡੇ ਵਿੱਚ ਹੀ ਆ। ਤਾਂ ਇੱਧਰ ਆਪਾਂ ਨਵਾਂ ਕੀਤਾ ਸੀਗਾ ਤਿਆਰ, ਆ ਤਿੰਨ ਕਰਤੇ ਸੀਗੇ ਹੋਲ ਹਵਾ ਕ੍ਰੋਸਿੰਗ ਲਈ, ਉਹ ਉੱਪਰ ਜਿਹੜਾ ਆਪਾਂ ਐਗਜ਼ੌਸਟ ਫੈਨ ਲਾਵਾਂਗੇ। ਤੇ ਬਾਕੀ ਜਿੰਨੇ ਵੀ ਵੀਰ ਕੰਮ ਕਰਦੇ ਆ ਜਾਂ ਨਵੇਂ ਇਸ ਲਾਈਨ 'ਚ ਆਏ ਆ, ਤੇ ਉਹ ਵੀਰ ਮਤਲਬ ਕਿ ਹੁਣ ਗਰਮੀ ਦੇ ਕਰਕੇ ਮੌਸਮ ਦਾ ਥੋੜ੍ਹਾ ਜਿਹਾ ਫਰਕ ਪਿਆ ਕਰਕੇ ਆਪਣੇ ਜਾਨਵਰਾਂ ਦਾ ਧਿਆਨ ਜ਼ਰੂਰ ਰੱਖਿਓ, ਹੋਣ ਦਿਓ ਫੀਡਰਾਂ 'ਚ ਇਹਨਾਂ ਦੇ, ਠੀਕ ਆ। ਤੇ ਦੋ ਟਾਈਮ ਤਾਂ ਗੇੜਾ ਮਾਰਨਾ ਹੀ ਆ, ਦੋ ਟਾਈਮ ਤਾਂ ਪਾਣੀ ਚੇਂਜ ਕਰਨਾ ਹੀ ਕਰਨਾ ਆ। ਤੇ ਜੇ ਤੁਸੀਂ ਵੱਡੇ ਡਰਿੰਕਰ ਯੂਜ਼ ਕਰਦੇ ਆ ਤੇ ਡਰਿੰਕਰ ਫੁੱਲ ਭਰ ਕੇ ਰੱਖਿਆ ਕਰੋ, ਵੀ ਪਾਣੀ ਇਹਨਾਂ ਨੂੰ ਹੁਣ ਜ਼ਿਆਦਾ ਪੀਣਾ ਆ ਤੇ ਪਾਣੀ ਨਾ ਖਤਮ ਹੋਣ ਦਿਓ ਇਹਨਾਂ ਦਾ। ਜੇ ਤੁਸੀਂ ਕੋਈ ਮੈਡੀਸਨ ਮਿਕਸ ਕਰਕੇ ਦੇ ਰਹੇ ਆ, ਉਦੋਂ ਹੀ ਮਾਤਰਾ 'ਚ ਪਾਣੀ ਜਿੰਨਾ ਕੁ ਤੁਸੀਂ ਯੂਜ਼ ਕਰਨਾ ਉਨਾ ਕਰ ਲਓ, ਪਰ ਜਦੋਂ ਸਾਦਾ ਪਾਣੀ ਰੱਖਣਾ ਆ ਤੇ ਫਿਰ ਪਾਣੀ ਨੂੰ ਮਤਲਬ ਕਿ ਪੂਰਾ ਰੱਖੋ। ਤੇ ਆਹ ਜਦੋਂ ਮੈਂ ਬਣਾਇਆ ਸੀਗਾ ਫਾਰਮ, ਤੇ ਆਪਣਾ ਚਾਰ ਖਾਨਿਆਂ ਦਾ ਕਮਰਾ ਸੀਗਾ, ਤੇ ਇਹਦਾ ਮੈਂ ਫਿਰ ਜਿੱਦਾਂ ਕਹਿ ਲਓ ਵੀ ਦੋ ਖਾਨੇ ਉੱਧਰ ਕਰ ਲਏ ਸੀ ਤੇ ਦੋ ਖਾਨੇ ਇੱਧਰ ਕਰ ਲਏ ਸੀ, ਤੇ ਗੱਭੇ ਕੰਧ ਕਰਤੀ ਸੀਗੀ ਕਿ ਆਪਣੇ ਕੋਲ ਦੋ ਬਰੀਡਾਂ ਆ, ਡਬਲ ਐਫ ਜੀ ਨਹੀਂ, ਡਬਲ ਐਫ ਜੀ ਕਹਿਤਾ, ਆਰ ਆਈ ਆਰ ਤੇ ਬਲੈਕ ਐਸਟਰਲੋਪ। ਇਹਨਾਂ ਦਾ ਹੁਣ ਇੱਦਾਂ ਕਰਨੀ ਆ, ਜਿਹੜੇ ਤਾਂ ਇਹਨਾਂ ਚੋਂ ਮੁਰਗੇ ਨਿਕਲ ਆਏ ਉਹ ਆਪਾਂ ਦੂਜੇ ਪਾਸੇ ਆਪਣਾ ਹੈਗਾ ਜਿੱਥੇ ਪਹਿਲੀਆਂ ਵੱਡੀਆਂ ਮੁਰਗੀਆਂ ਆ ਉੱਧਰ ਸ਼ਿਫਟ ਕਰ ਦੇਣੀਆਂ ਮੁਰਗੇ, ਤੇ ਜਿਹੜੀਆਂ ਨਿਕਲੀਆਂ ਆ ਮੁਰਗੀਆਂ ਉਹ ਅੱਧੀਆਂ ਇੱਧਰ ਤੇ ਅੱਧੀਆਂ ਉੱਧਰ ਸ਼ਿਫਟ ਕਰ ਦੇਣੀ, ਤਾਂ ਗੱਭੇ ਆਪਾਂ ਪੜਦਾ ਲਾ ਕਰ ਦੇਣਾ ਥੋੜ੍ਹਾ ਜਿਹਾ ਹੋਰ ਉੱਚਾ ਜਿੱਦਾਂ ਕਰਕੇ ਲਾ ਦੇਣਾ ਵੀ ਜਿਹੜਾ ਇੱਕ ਦੂਜੇ ਵੱਲ ਜਾ ਨਾ ਸਕਣ। ਤੇ ਫਿਰ ਜਿੰਨੇ ਕੁ ਮੁਰਗੇ ਛੱਡਣੇ ਹੋਏ ਇਹਨਾਂ ਦੇ ਵਿੱਚ ਉਹ ਇੱਥੇ ਛੱਡ ਦਾਂਗੇ, ਤੇ ਬਾਕੀ ਜਿਹੜੇ ਮੁਰਗੇ ਨਿਕਲੂਗੇ ਵੀ ਇਹਨਾਂ ਦੇ ਵਿੱਚੋਂ ਉਹ ਸਾਰੇ ਮੁਰਗੇ ਇੱਕ ਸਾਈਡ 'ਤੇ ਕਰ ਦੇਣੇ ਆ। ਤੇ ਮੁਰਗਿਆਂ ਨੂੰ ਅਲੱਗ ਕਰਨ ਦਾ ਕਾਰਨ ਜਿਹੜਾ ਸਭ ਤੋਂ ਮੇਨ ਕਾਰਨ ਆ ਮੈਂ ਮੰਨਦਾ ਆ, ਉਹ ਇਹ ਆ ਕਿ ਆਪਣਾ ਫੀਡ ਦਾ ਜਿਹੜਾ ਖਰਚਾ ਆ ਉਹ ਉਹ ਘੱਟ ਜਾਣਾ ਆ।
ਤੇ ਕਿਉਂਕਿ ਜੇ ਆਪਾਂ ਵਿੱਚੇ ਰੱਖ ਕੇ ਫੀਡ ਪਾਵਾਂਗੇ, ਉਨੀ ਫੀਡ ਆਪਣੀ ਵੱਧ ਲੱਗਣੀ ਆ, ਤੇ ਮੁਰਗਿਆਂ ਤੋਂ ਆਪਾਂ ਕਿਹੜਾ ਬਹੁਤਾ ਕੰਮ ਲੈਣਾ। ਤੇ ਮੁਰਗਿਆਂ ਨੂੰ ਆਪਾਂ ਦੇਸੀ ਫੀਡ ਜਿੱਦਾਂ ਦਲੀਆ ਵਗੈਰਾ ਤਿਆਰ ਕਰਕੇ, ਮੱਕੀ, ਕਣਕ, ਚੌਲਾਂ ਦੀ ਕਣੀ ਵਗੈਰਾ ਇੱਦਾਂ ਤਿਆਰ ਕਰਕੇ ਉਹ ਫੀਡ 'ਤੇ ਉਹਨਾਂ ਨੂੰ ਪਾਲਾਂਗੇ। ਤੇ ਮੁਰਗੀਆਂ ਨੂੰ ਜਿਹੜੀ ਪ੍ਰੋਪਰ ਦਾਣਾ ਚੱਲਣਾ ਹੈ ਇਹਨਾਂ ਦਾ, ਜੋ ਇਹਨਾਂ ਦਾ ਸ਼ਡਿਊਲ ਆ, ਜੋ ਇਹਨਾਂ ਦਾ ਟ੍ਰੇਨਿੰਗ ਦੇ ਵਿੱਚ ਦੱਸਿਆ ਹੋਇਆ ਆ, ਇਹਨਾਂ ਨੂੰ ਉਸ ਹਿਸਾਬ ਨਾਲ ਫਿਰ ਪਾਲਾਂਗੇ। ਤੇ ਫਿਰ ਜਿਹੜੇ ਜਿੰਨੀਆਂ ਮੁਰਗੀਆਂ ਨਿਕਲੂਗੀਆਂ ਆਪਣੀਆਂ, ਜੇ ਮੰਨ ਲਓ ਵੀ ਸੌ ਮੁਰਗੀ ਨਿਕਲੀ ਆ, ਹੈ ਨਾ, ਦੋ ਸੌ ਬੱਚਾ, ਢਾਈ ਸਾਢੇ ਚਾਰ ਸੌ ਬੱਚਾ ਆ, ਫਿਰ ਜਿੰਨੀਆਂ ਮੁਰਗੀਆਂ ਨਿਕਲੀਆਂ, ਜਿਹੜੀ ਬਰੀਡ ਦੀਆਂ ਜਿੰਨੀਆਂ ਨਿਕਲੀਆਂ, ਉਸ ਹਿਸਾਬ ਨਾਲ ਦਸਾਂ ਮੁਰਗੀਆਂ ਪਿੱਛੇ ਇੱਕ ਮੁਰਗਾ ਵਿੱਚ ਛੱਡਾਂਗੇ। ਜੇ ਆਪਾਂ ਜ਼ਿਆਦਾ ਮੁਰਗੇ ਵੀ ਛੱਡਦੇ ਇਹਨਾਂ ਦੇ ਵਿੱਚ ਤੇ ਉਹ ਵੀ ਤੰਗ ਕਰਦੇ ਆ। ਤੇ ਉਹ ਜਿਹੜੀਆਂ ਵੱਡੀਆਂ ਮੁਰਗੀਆਂ ਆਪਣੀਆਂ, ਇਹਨਾਂ ਨੂੰ ਵੀ ਆਪਾਂ ਅਲੱਗ ਰੱਖਣਾ ਆ। ਇਹਨਾਂ 'ਚੋਂ ਹੁਣ ਦੇਖਦੇ ਹਾਂ ਕਿੰਨੇ ਮੁਰਗੇ ਨਿਕਲਦੇ ਆ, ਕਿੰਨੀਆਂ ਮੁਰਗੀਆਂ ਨਿਕਲਦੀਆਂ। ਤੇ ਇਹ ਵੀ ਗਾਂਹ ਬਰੀਡ ਲਈ ਵਧੀਆ ਆ, ਬਰੀਡਿੰਗ ਕਰਾਉਣ ਲਈ ਜੇ ਵਧੀਆ ਆ। ਇਹ ਇਹ ਯੂਨੀਵਰਸਿਟੀ 'ਚੋਂ ਆਈਆਂ ਹੋਈਆਂ ਮੁਰਗੀਆਂ ਦੇ ਬੱਚੇ ਆ, ਤੇ ਆਪ ਮਤਲਬ ਮੁਰਗੀਆਂ ਪਾਲੀਆਂ, ਪਲੀਆਂ ਪਲਾਈਆਂ ਮਿਲੀਆਂ ਸੀ, ਬਾਕੀ ਆਪ ਥੋੜ੍ਹਾ ਚਿਰ ਪਾਲੀਆਂ। ਬਾਕੀ ਹੁਣ ਇਹ ਤਕੜੇ ਹੋ ਗਏ ਆ, ਤੇ ਹੁਣ ਦੋਨੇ ਪਾਸੇ ਫੀਡਰ ਡਰਿੰਕਰ ਰੱਖਦੇ, ਉੱਧਰਲੇ ਪਾਸੇ ਥੋੜ੍ਹੇ ਜ਼ਿਆਦਾ ਰੱਖਦੇ ਆ ਕਿਉਂਕਿ ਇੱਧਰ ਬੱਚੇ ਘੱਟ ਆਉਂਦੇ ਆ। ਤੇ ਹੁਣ ਅੱਜ ਸ਼ਾਮ ਨੂੰ ਇੱਧਰ ਵੀ ਜ਼ਿਆਦਾ ਰੱਖ ਦੇਣੇ ਆ। ਹੁਣ ਥੋੜ੍ਹਾ ਜਿਹਾ ਮੌਸਮ ਠੰਡਾ ਹੋਇਆ ਕਰਕੇ ਜਿਹੜੇ ਰਾਤ ਨੂੰ ਸੌਂਦੇ ਨਹੀਂ, ਤਾਂ ਹੁਣ ਸੌਣ ਡਏ ਆ। ਦੇਖੋ ਤਾਂ ਜਰਾ, ਜਾਨਵਰ ਚੈੱਕ ਕਰਨ ਦਾ ਇੱਕ ਹੋਰ ਤਰੀਕਾ। ਹਟਾ, ਖੋਲਦਾ ਕਿ ਨਹੀਂ ਅੱਖਾਂ? ਕਈ ਵਾਰ ਇੱਦਾਂ ਸੁੱਤੇ ਹੁੰਦੇ ਆ ਜਾਨਵਰ, ਆਪਾਂ ਸਮਝ ਲਈਦਾ ਕਿ ਜਾਨਵਰ ਢਿੱਲਾ ਆ, ਪਰ ਫਿਰ ਵੀ ਜਾਨਵਰ ਨੂੰ ਮਾੜਾ ਜਿਹਾ ਖੜਾਕਾ ਕਰਕੇ ਦੇਖੋ, ਜੇ ਜਾਨਵਰ ਉੱਠ ਕੇ ਭੱਜਦਾ ਆ ਫਿਰ ਜਾਨਵਰ ਤੁਹਾਡਾ ਸਹੀ ਆ, ਪੂਰਾ ਐਕਟਿਵ ਆ। ਬਾਕੀ ਜੇ ਕਿਸੇ ਵੀਰ ਨੇ ਕੋਈ ਗੱਲਬਾਤ ਪੁੱਛਣੀ ਹੁੰਦੀ ਆ ਤੇ ਜ਼ਰੂਰ ਪੁੱਛ ਸਕਦਾ ਆ। ਤੇ ਜਿਹੜੇ ਵੀਰਾਂ ਦੇ ਆਪਾਂ ਘਰਾਂ 'ਤੇ ਕੰਮ ਸਟਾਰਟ ਕੀਤਾ ਹੁੰਦਾ, ਹਰੇਕ ਕੋਈ ਘਰ ਤੋਂ ਹੀ ਕਰਦਾ ਆ, ਆਪਾਂ ਫਾਰਮ ਕਹਿ ਦਈਦਾ ਆ, ਤੇ ਪਰ ਫਾਰਮ, ਚਲੋ ਫਾਰਮ ਜਿਹੜਾ ਸ਼ੈੱਡ ਵਾਲੇ ਨੂੰ ਫਾਰਮ ਕਹਿੰਦੇ ਆ ਅਸਲ 'ਚ। ਤੇ ਜਿਨ੍ਹਾਂ ਦੇ ਇੱਦਾਂ ਆ ਵੀ ਇੱਕ ਪਾਸੇ ਜਿੱਦਾਂ ਜਾਲੀ ਆ ਜਾਂ ਦਰਵਾਜ਼ੇ ਆ, ਦੂਜੇ ਪਾਸੇ ਕੰਧ ਆ, ਉਹ ਵੀਰਾਂ ਨੂੰ ਇਹ ਆ ਕਿ ਐਤਕੀ ਐਗਜ਼ੌਸਟ ਫੈਨ ਜ਼ਰੂਰ ਲਵਾਇਓ। ਤੇ ਜਿਹੜਾ ਐਗਜ਼ੌਸਟ ਫੈਨ ਲਵਾਉਣਾ ਆ ਤੇ ਉਹ ਮਤਲਬ ਕਿ ਥੋੜ੍ਹਾ ਵਧੀਆ ਵਾਲਾ ਹੀ ਲਵਾਇਓ, ਤੇ ਜਿਹੜਾ ਵੀ ਤੁਹਾਡੀ ਹਵਾ ਜਿਹੜੀ ਆ ਕੰਮ ਕਰੀ ਜਾਵੇ ਆਪਣਾ ਪੂਰਾ। ਤੇ ਜੇ ਐਗਜ਼ੌਸਟ ਫੈਨ ਨਾ ਹੋਇਆ ਤੇ ਅੰਦਰ ਹਿਊਮਿਡਿਟੀ ਜ਼ਿਆਦਾ ਬਣਨੀ, ਇਹਨਾਂ ਦੀ ਗਰਮੈਸ਼ ਜ਼ਿਆਦਾ ਹੋਣੀ ਹੈ ਗਰਮੀ 'ਚ, ਤੇ ਹਵਾ ਕ੍ਰੋਸ ਨਹੀਂ ਹੁੰਦੀ ਹੋਣੀ। ਤੇ ਉਹਦੇ ਨਾਲ ਇੰਨਾ ਆ ਕਿ ਇਹਨਾਂ ਨੇ ਵੀ ਵਧੀਆ ਅੰਦਰ ਦਾ ਜਿਹੜਾ ਟੈਂਪਰੇਚਰ ਆ, ਹਵਾ ਕ੍ਰੋਸ ਹੋਈ ਜਾਇਆ ਕਰਨੀ, ਅੰਦਰਲਾ ਟੈਂਪਰੇਚਰ ਸਹੀ ਰਹਿਣਾ ਆ, ਜਾਨਵਰਾਂ ਨੂੰ ਤੰਗੀ ਨਹੀਂ ਆਊਗੀ। ਬਾਕੀ ਹੁਣ ਤੱਕ ਤਾਂ ਜਿੰਨੇ ਜਾਨਵਰ ਆਏ ਆ ਤੇ ਸਾਰੇ ਠੀਕ ਆ, ਵਧੀਆ ਆ। ਤਾਂ ਹੁਣ ਥੋੜ੍ਹੇ ਵੱਡੇ ਹੋ ਗਏ ਆ, ਛੋਟੇ ਫੀਡਰਾਂ ਨੂੰ ਮੈਂ ਚੱਕ ਦੇਣਾ ਆ ਤੇ ਆਹ ਫੀਡਰ ਸਾਰੇ ਰੱਖ ਦੇਣੇ ਆ ਹੁਣ। ਤੇ ਪਰ ਇਹ ਫੀਡਰਾਂ ਦੇ ਢੱਕਣ ਨਹੀਂ ਲਾਉਣੇ ਉੱਪਰਲੇ, ਇਹ ਫੀਡਰ ਇੱਦਾਂ ਹੀ ਖੁੱਲ੍ਹੇ ਰੱਖਣੇ ਆ ਸਾਰੇ। ਆਪਣੇ ਕੋਲ ਮੇਰੇ ਹਿਸਾਬ ਨਾਲ ਦਸ ਕੁ ਫੀਡਰ ਪਏ ਆ ਇਹਦੇ ਨਾਲ ਦੇ, ਸਾਰੇ ਅੱਜ ਲਾ ਦੇਣੇ ਆ ਤੇ ਫੀਡ ਇਹਨਾਂ 'ਚ ਹੀ ਪਾਇਆ ਕਰਨੀ ਆ।
ਪਹਿਲਾਂ ਤਾਂ ਵੱਡਿਆਂ ਤੋਂ ਥੋੜ੍ਹੇ ਡਰਦੇ ਸੀਗੇ ਤੇ ਹੁਣ ਇਕੱਠੇ ਰਹਿਣ ਲੱਗ ਪਏ ਆ। ਅੱਜ ਇਹਨਾਂ ਨੂੰ ਅਠਾਰਵਾਂ ਦਿਨ ਸੀ, ਅੱਜ ਇਹਨਾਂ ਨੂੰ ਕਈ ਕੱਲ੍ਹ ਸਤਾਰਵਾਂ ਸੀ, ਕੱਲ੍ਹ ਵੀ ਐਂਟੀਬਾਇਓਟਿਕ ਦਿੱਤਾ ਤੇ ਅੱਜ ਵੀ ਐਂਟੀਬਾਇਓਟਿਕ ਦਿੱਤਾ ਆ। ਤੇ ਕੱਲ੍ਹ ਦਾ ਦਿਨ ਸ਼ਾਇਦ ਸਾਦਾ ਪਾਣੀ ਆ, ਫਿਰ ਮਲਟੀ ਵਿਟਾਮਿਨ ਆ। ਤੇ ਫੀਡ ਜਿਹੜੀ ਇਹਨਾਂ ਦੀ ਸਟਾਰਟਰ ਚੱਲ ਰਹੀ ਆ ਇਸ ਵੇਲੇ। ਤੇ ਲਾਈਨ ਬਣਾ ਕੇ ਤਾਂ ਦੇਖੋ ਕਿੱਦਾਂ ਬੈਠੇ ਹੋ ਆ। ਚਲੋ ਆ ਜਾਓ ਤੁਸੀਂ ਵੀ, ਆ ਜਾਓ, ਆ ਜਾਓ, ਦਿਖਾਓ ਫਿਰ ਦਰਸ਼ਨ ਦਿਓ ਆਪਣੇ ਸਾਰਿਆਂ ਨੂੰ। ਚੈੱਕ ਕਰੋ ਭਾਜੀ, ਆ ਜਿੰਨੇ ਤੁਹਾਨੂੰ ਆਰ I R ਦੀਦੇ ਆ, ਇਹ ਆ ਲਓ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਦੇਖੋ ਹੁਣ ਚੈੱਕ ਕਰੋ ਕੁਆਲਿਟੀ ਭਾਜੀ। ਆ ਜਿੰਨੇ ਤੁਹਾਨੂੰ ਆਰ I R ਦੀਦੇ ਆ, ਤੁਹਾਨੂੰ ਰੰਗ 'ਚ ਡਿਫਰੈਂਟ ਦੀਦਾ ਕਿਸੇ 'ਚ? ਆ ਤਿੰਨ ਆ ਆ, ਦੋ ਉਹ ਆ, ਇੱਕ ਉਹ ਆ, ਠੀਕ ਹੈ। ਚਲੋ ਕਾਲਿਆਂ ਦਾ ਤਾਂ ਹੋ ਸਕਦਾ ਤੁਸੀਂ ਕਹਿ ਦੋਗੇ ਥੱਲਿਓਂ ਚਿੱਟੇ ਆ, ਇਹਨਾਂ ਦਾ ਦੇਖੋਗਾ। ਬਸ ਭਾਜੀ ਕੁਆਲਿਟੀ ਕਰਕੇ ਏਡੀ ਦੂਰ ਜਾਣਾ ਪਿਆ। ਬਾਕੀ ਸਫਾਈ ਜਿਹੜੀ ਆ ਫਾਰਮ ਦੀ ਜਿਹੜੀ ਕਰਨੀ ਆ, ਮਤਲਬ ਕਿ ਹਫ਼ਤੇ ਬਾਅਦ ਇੱਕ ਦਿਨ ਰੱਖੋ ਪੱਕਾ, ਹਫ਼ਤੇ ਬਾਅਦ ਬਈ ਅੰਦਰ ਇੱਕ ਵਾਰੀ ਝਾੜੂ ਲਾ ਕੇ ਬਿੱਠਾਂ ਚੱਕ ਕੇ ਬਾਹਰ ਸਿੱਟ ਕੇ ਦੁਬਾਰਾ ਨਵੇਂ ਸਿਰੇ ਚੂਨਾ ਪਾ ਕੇ। ਚਲੋ ਹੁਣ ਤਾਂ ਵੀ ਪੱਕ ਦਾ ਟਾਈਮ ਹੀ ਹੈ ਨਹੀਂ ਗਾ, ਗਰਮੀ ਹੋ ਗਈ ਆ, ਤੇ ਰੇਤਾ ਜ਼ਰੂਰ ਥੱਲੇ ਸਿੱਟ ਦਿਓ। ਰੇਤਾ ਨਾਲ ਇੱਕ ਤਾਂ ਥੋੜ੍ਹੀ ਉਹ ਠੰਡੀ ਹੁੰਦੀ, ਜੇ ਪਾਣੀ ਪੂਣੀ ਮਾੜਾ ਮੋਟਾ ਡੁੱਲ ਵੀ ਜਾਂਦਾ ਤਾਂ ਉਹਨੇ ਅੰਦਰ ਉਹ ਠੰਡੀ ਲੱਗਣੀ ਇਹਨਾਂ ਨੂੰ, ਤੇ ਰੇਤਾ ਨੇ ਪਾਣੀ ਸੂਪ ਵੀ ਇਕੱਠਾ ਵੀ ਕਰ ਲੈਣਾ ਨਾ। ਇੱਕ ਮੈਂ ਅੰਦਰ ਢੇਰੀ ਜਿਹੀ ਲਾ ਕੇ ਗਿਆ ਸੀ ਰੇਤਾਂ ਦੀ, ਤਾਂ ਉਹਨੇ ਨਾ ਇਹਨਾਂ ਨੇ ਪੈਰਾਂ ਨਾਲ ਖਿਲਾਰ ਲਈ ਆ ਸਾਰੀ, ਤੇ ਉਹ ਹੁਣ ਵਿੱਚੋਂ ਰੇਤਾ ਦੇ ਵਿੱਚ ਥੋੜ੍ਹਾ ਬਹੁਤਾ ਮੂੰਹ ਮਾਰੀ ਜਾਂਦੇ ਆ, ਲੱਭੀ ਜਾਂਦੇ ਆ ਕੁਛ, ਟਾਈਮ ਪਾਸ ਕਰੀ ਜਾਂਦੇ ਆ। ਬਾਕੀ ਜਿਹੜੇ ਵੀਰਾਂ ਨੇ ਹੁਣ ਬੱਚੇ ਪਾਏ ਆ, ਜਿੱਦਾਂ ਕਿਸੇ ਨੇ ਸੌ ਜਾਂ ਡੇਢ ਸੌ ਆ ਜਾਂ ਦੋ ਸੌ ਆ, ਉਹ ਜੋ ਉਹ ਜਿਹੜੀ ਵੈਕਸੀਨ ਦੀ ਡੋਜ਼ ਲੈ ਕੇ ਆਉਂਦੇ ਆ, ਉਹ ਘੱਟੋ ਘੱਟ ਉਹ ਪੰਜ ਸੌ ਵਾਲੀ ਲੈ ਕੇ ਆਓ, ਕਿਉਂਕਿ ਪੰਜ ਸੌ ਤੋਂ ਘੱਟ ਵਾਲੀ ਤਾਂ ਮਿਲਦੀ ਨਹੀਂ ਹੈਗੀ। ਤੇ ਹਜ਼ਾਰ ਵਾਲਾ ਜਾਂ ਦੋ ਹਜ਼ਾਰ ਵਾਲੀ ਨਾ ਲਵੋ। ਤੇ ਉਹ ਤੁਸੀਂ ਜਾ ਕੇ ਪਹਿਲਾਂ ਤੁਹਾਨੂੰ ਪਤਾ ਆ ਵੀ ਵੈਕਸੀਨ ਦੀ ਲੋੜ ਪੈਣੀ ਆ, ਉਹ ਪਹਿਲਾਂ ਹੀ ਲੈ ਆਓ, ਜਾਂ ਅਗਲੇ ਨੂੰ ਪਹਿਲਾਂ ਆਰਡਰ ਕਰ ਦਿਓ ਕਿ ਸਾਨੂੰ ਪੰਜ ਸੌ ਵਾਲੀ ਚਾਹੀਦੀ ਆ। ਬਾਕੀ ਆਪਣੇ ਏਰੀਏ ਦੇ ਕਿਸੇ ਬੰਦੇ ਨੂੰ ਫੀਡ ਦੀ ਲੋੜ ਹੋਵੇ ਬਈ ਟਾਂਡਾ ਏਰੀਆ ਲਾ ਲਓ, ਬੁੱਲੋਵਾਲ ਲਾ ਲਓ, ਹੈ ਨਾ, ਹਰਿਆਣਾ ਭੁੰਗਾ, ਇੱਧਰਲੀ ਸਾਈਡ ਕਿਸੇ ਬੰਦੇ ਨੂੰ ਫੀਡ ਚਾਹੀਦੀ ਹੋਵੇ ਗੋਦਰੇਜ ਦੀ, ਤੇ ਬਾਕੀਆਂ ਨਾਲੋਂ ਆਪਾਂ ਸਸਤੇ ਰੇਟ 'ਤੇ ਚੁਕਾ ਕੇ ਦੇਵਾਂਗੇ। ਆਪਣੇ ਭਰਾ ਦੀ ਸ਼ੋਪ ਆ ਤੇ ਆਪਾਂ ਉਹਦੇ ਤੋਂ ਕਰਾ ਕੇ ਦੇਵਾਂਗੇ ਸਾਰਾ। ਤੇ ਬਾਕੀ ਜੀ ਜਿਹੜੇ ਫੀਡ ਵਰਤਦੇ ਆ, ਚਲੋ ਜਿਨ੍ਹਾਂ ਦੇ ਏਰੀਏ 'ਚ ਜਿਹੜੀ ਫੀਡ ਵਰਤਦੇ ਆ ਜਾਂ ਜਿਨ੍ਹਾਂ ਨੇ ਨਵੇਂ ਰੱਖੇ ਆ, ਜਿਨ੍ਹਾਂ ਨੇ ਤਾਂ ਨਵਾਂ ਕੰਮ ਸ਼ੁਰੂ ਕੀਤਾ, ਉਹਨਾਂ ਨੂੰ ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਫੀਡਾਂ ਦੇ ਵਿੱਚੋਂ ਮੈਨੂੰ ਤਾਂ ਗੋਦਰੇਜ ਵਧੀਆ ਲੱਗੀ ਆ, ਚਲੋ ਬਾਕੀ ਮੈਂ ਕੋਈ ਵਰਤੀ ਨਹੀਂ ਹੈਗੀ। ਤੇ ਬਿੱਗ ਬ్రో ਵਗੈਰਾ ਜਿਹੜੀ ਆ ਮੈਨੂੰ ਉਹ ਸਹੀ ਨਹੀਂ ਲੱਗੀ, ਨਾ ਮੈਂ ਵਰਤੀ ਆ। ਪਰ ਇਹ ਆ ਕਿ ਜਿੰਨਿਆਂ ਕੁ ਨੇ ਮੈਨੂੰ ਕਿਹਾ, ਇਹ ਕਿਹਾ ਸੀਗਾ ਕਿ ਬਿੱਗ ਬ్రో ਨਹੀਂ ਵਰਤਣੀ ਹੈਗੀ, ਬਾਕੀ ਜਿਹੜੀ ਮਰਜ਼ੀ ਫੀਡ ਵਰਤੋ।
ਤੇ ਸੰਪੂਰਨਾ ਫੀਡ ਵੀ ਠੀਕ ਆ। ਇੱਕ ਏ ਐਫ ਟੀ ਸ਼ਾਇਦ ਇਦਾਂ ਕਰਕੇ ਆਉਂਦੀ ਆ, ਉਹ ਵੀ ਵਧੀਆ ਕਹਿੰਦੇ, ਕਈ ਕਈ ਬੰਦੇ ਉਹ ਉਹ ਫੀਡ ਵਰਤਦੇ ਆ। ਵੀ ਬੱਚੇ ਤੁਹਾਡੇ ਘੱਟੋ ਘੱਟ ਮਹੀਨੇ ਤੋਂ ਛੋਟੇ ਆ, ਡੇਢ ਮਹੀਨੇ ਦੇ ਨਹੀਂ ਹੁੰਦੇ, ਉਹਨਾਂ ਚਿਰ ਜਿਹੜੀਆਂ ਆਪਾਂ ਘਰੇਲੂ ਆ ਚੀਜ਼ਾਂ, ਸਬਜ਼ੀਆਂ ਸੁਬਜ਼ੀਆਂ ਜਾਂ ਕਈ ਬੰਦੇ ਰੋਟੀ ਵਗੈਰਾ ਪਾਉਂਦੇ ਆ ਜਾਂ ਚਾਹ ਪੱਤੀ ਪਾਉਣੀ ਸ਼ੁਰੂ ਕਰ ਦਿੰਦੇ ਆ, ਘੱਟੋ ਘੱਟ ਡੇਢ ਮਹੀਨੇ ਦੇ ਜਿੰਨਾ ਚਿਰ ਬੱਚੇ ਨਹੀਂ ਹੁੰਦੇ, ਉਹਨਾਂ ਚਿਰ ਇਹ ਚੀਜ਼ਾਂ ਨਹੀਂ ਪਾਉਣੀਆਂ ਚਾਹੀਦੀਆਂ ਆਪਾਂ ਨੂੰ। ਤੇ ਜਦੋਂ ਇਹ ਡੇਢ ਮਹੀਨੇ ਤੋਂ ਉੱਪਰ ਹੋ ਜਾਂਦੇ ਆ ਤੇ ਫਿਰ ਇਹ ਚੀਜ਼ਾਂ ਭਾਵੇਂ ਘਰੇਲੂ ਆਪਾਂ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਆਪਾਂ ਪਾ ਸਕਦੇ ਆ। ਤੇ ਇੱਕ ਚੀਜ਼ ਦਾ ਹੋਰ ਖਾਸ ਧਿਆਨ ਰੱਖਣਾ ਕਿ ਜਿਹੜੀਆਂ ਬੇਹੀਆਂ ਸਬਜ਼ੀਆਂ ਆ, ਮਤਲਬ ਕਿ ਆਪਾਂ ਘਰ ਬਚੀ ਸਬਜ਼ੀ ਫਰਿੱਜ 'ਚ ਰੱਖੀ, ਉਹ ਬੇਹੀ ਹੋ ਗਈ ਆ, ਠੀਕ ਆ, ਖਰਾਬ ਹੋ ਗਈ, ਉਹ ਤਾਂ ਬਿਲਕੁਲ ਹੀ ਨਹੀਂ ਪਾਉਣੀ ਹੈਗੀ।